ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਵੰਦਨ ਅਨਿਕ ਵਾਰ।
ਸਭ ਕਲਾ ਸਮਰੱਥ।
ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ
ਹੱਥ।
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤੋ ਸਰਨਾਏ।
ਨਾਨਕ ਕੀ ਪ੍ਰਭ ਬੇਨਤੀ ਆਪਣੀ।
ਆਪਣੀ ਭਗਤੀ ਲਾਏ।
ਤੂੰ ਸੁਲਤਾਨ ਕਾਹੂ ਮੀਆਂ ਤੇਰੀ ਕਵਣ ਵਡਾਈ।
ਦਾਈ।
ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿ ਨ ਜਾਈ। ਕਿਉ ਕਥੀ ਕਥੇ ਕਤ ਦੇਖਾਂ, ਮੈਂ ਕਥਨ ਕਥਨ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਸ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਸੁਖਮਨੀ ਸਾਹਿਬ ਜੀ ਨੌਵੀਂ ਜੋ ਅਸ਼ਟਪਦੀ ਹੈ, ਉਹਦਾ ਜੋ ਪੰਜਵਾਂ ਪਦ ਹੈ, ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਬੀਜ ਮੰਤਰ ਸਰਬ ਕੋ ਗਿਆਨ, ਚਉ ਵਰਨ ਮੈਂ ਜਪੈ ਕੋ ਨਾਮ। ਮਹਾਰਾਜ ਜੀ ਕਹਿ ਰਹੇ ਜਿਹੜਾ ਬੀਜ ਮੰਤਰ ਹੈ, ਇਹਦਾ ਗਿਆਨ ਸਭ ਨੂੰ ਦੇਣਾ ਚਾਹੀਏ। ਚਉ ਵਰਨ ਮੈਂ ਜਪੈ ਕੋ ਨਾਮ, ਕਹਿੰਦੇ ਚੌ ਵਰਨਾਂ ਵਿੱਚ ਜੋ ਵੀ ਕੋਈ ਚਾਹੇ ਇਹਦਾ ਨਾਮ ਨੂੰ ਜਪੇ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਕਿਆ ਕਰੀਏ ਮਹਾਰਾਜ ਕਹਿੰਦੇ ਬੀਜ ਮੰਤਰ ਦਾ ਗਿਆਨ ਸਾਰਿਆਂ ਨੂੰ ਦੇਈਏ ਤੇ ਚੌ ਵਰਨਾਂ ਵਿੱਚ ਜੋ ਵੀ ਚਾਹੇ ਨਾਮ ਨੂੰ ਜਪੇ। ਉਚਾਰਨ ਕਰਿਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੇ ਜਨ ਕੋਏ। ਕਹਿੰਦਾ ਜਿਹੜਾ ਵੀ ਜਪੂਗਾ ਇਹਨੂੰ, ਉਹਦੀ ਗਤੀ ਹੋਵੇਗੀ, ਮੁਕਤੀ ਹੋਵੇਗੀ। ਪਰ ਮਹਾਰਾਜ ਜੀ ਕਹਿੰਦੇ ਸਾਧ ਸੰਗ ਪਾਵੇ ਜਨ ਕੋਏ। ਕਹਿੰਦੇ ਇਸ ਨਾਮ ਨੂੰ ਸਾਧ ਸੰਗ ਵਿੱਚ ਕੋਈ ਵਿਰਲਾ ਜਨ ਪਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰ ਕਿਰਪਾ ਅੰਤਰ ਉਰ ਧਾਰੈ। ਉਰ ਧਾਰਨਾ ਹੁੰਦਾ ਹਿਰਦੇ ਵਿੱਚ ਵਸਾ ਲੈਣਾ। ਕਰ ਕਿਰਪਾ ਅੰਤਰ ਉਰ ਧਾਰੈ, ਬਸ ਪ੍ਰੇਤ ਮੁਗਧ ਪੱਥਰ ਕੋ ਤਾਰੈ। ਜਿਹਦੇ ਉੱਪਰ ਅਕਾਲ ਪੁਰਖ ਆਪਣੀ ਕਿਰਪਾ ਕਰਦਾ ਹੈ, ਉਹ ਜੀਵ ਨਾਮ ਨੂੰ ਆਪਣੇ ਹਿਰਦੇ ਅੰਦਰ ਧਾਰ ਲੈਂਦਾ ਹੈ, ਵਸਾ ਲੈਂਦਾ ਹੈ। ਸੋ ਐਸਾ ਨਾਮ ਕਹਿੰਦੇ ਜਿਹੜੇ ਪਸ਼ੂ ਹੈ, ਪ੍ਰੇਤ ਹੈ, ਮੂਰਖ ਦੇ ਪੱਥਰ, ਇਹਨਾਂ ਨੂੰ ਵੀ ਤਾਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਾਰੇ ਰੋਗਾਂ ਦੀ ਜਿਹੜੀ ਦਾਰੂ ਹੈ, ਇਹ ਨਾਮ ਹੈ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਜਿਹੜਾ ਨਾਮ ਹੈ ਸਾਰੇ ਰੋਗਾਂ ਦੀ ਦਾਰੂ ਹੈ। ਕਲਿਆਣ ਰੂਪ ਮੰਗਲ ਗੁਣ ਗਾਮ, ਕਹਿੰਦਾ ਜੋ ਪਰਮੇਸ਼ਰ ਉਹਦਾ ਗੁਣ ਗਾਣਾ ਕਲਿਆਣ ਰੂਪ ਹੈ, ਗੁਣਾਂ ਦਾ ਗਾਉਣਾ ਖੁਸ਼ੀਆਂ ਦੀ ਪ੍ਰਾਪਤੀ ਹੈ ਅਤੇ ਕਲਿਆਣ ਰੂਪ ਹੈ। ਉਹ ਦਾਤੇ ਦੀਆਂ ਵਡਿਆਈਆਂ ਕਰਨੀਆਂ ਬਣਦੀਆਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹੋ ਜੁਗਤ ਕਿਤੇ ਨਾ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਕਹਿੰਦੇ ਜਿਹੜਾ ਨਾਮ ਹੈ, ਮਹਾਰਾਜ ਜੀ ਕਹਿੰਦੇ ਧਰਮ ਨਾਲ ਜਾਂ ਕੋਈ ਹੋਰ ਤਰੀਕਿਆਂ ਨਾਲ ਇਹ ਕਿਤੋਂ ਨਹੀਂ ਲੱਭਦਾ ਹੈ। ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਹੇ ਨਾਨਕ, ਇਨਾਮ ਉਸ ਨੂੰ ਮਿਲਦਾ ਹੈ ਵਾਹਿਗੁਰੂ ਜੀ ਦਾ, ਪ੍ਰਭੂ ਦਾ, ਜਿਹਦੇ ਧੁਰ ਤੋਂ ਮਿਹਰ ਹੁੰਦੀ ਹੈ ਤੇ ਉਹਨਾਂ ਦੇ ਲੇਖਾਂ ਵਿੱਚ ਲਿਖਿਆ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਪੰਜਵਾਂ ਪਦਾ ਸੀ ਨੌਵੀਂ ਅਸ਼ਟਪਦੀ ਦਾ, ਤੇ ਹੁਣ ਛੇਵਾਂ ਪਦਾ ਹੈ ਜੋ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਰਾਮਦਾਸ ਦਾ ਮਤਲਬ ਹੈਗਾ ਵੀ ਜਿਹੜਾ ਰਾਮ ਕਹਿੰਦੇ ਪਰਮੇਸ਼ਰ ਨੂੰ, ਦਾਸ ਮੈਂ ਉਹਦੇ ਦਾਸ ਹੈ ਜਿਹੜੇ। ਜਿਸ ਕਾ ਮਨ ਪਾਰ ਬ੍ਰਹਮ ਕਾ ਨਿਵਾਸ, ਕਹਿੰਦੇ ਜਿਹਦੇ ਮਨ ਦੇ ਵਿੱਚ ਪਾਰਬ੍ਰਹਮ ਪਰਮੇਸ਼ਰ ਦਾ ਨਿਵਾਸ ਹੋ ਗਿਆ ਹੋਵੇ, ਉਹਦਾ ਨਾਮ ਕਹਿੰਦੇ ਠੀਕ ਹੈ ਬਿਲਕੁਲ ਰਾਮ ਦਾ ਜਿਹੜਾ ਦਾਸ ਹੈ। ਇਸ ਕਾ ਨਾਮ ਸਤ ਰਾਮਦਾਸ, ਬਿਲਕੁਲ ਠੀਕ ਕਹਿੰਦੇ ਰਾਮ ਦਾ ਦਾਸ ਹੈ ਉਹ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਤਮ ਰਾਮ ਤਿਸ ਨਜ਼ਰੀ ਆਇਆ, ਦਾਸ ਦਸੰਤਣ ਭਾਈ ਤਿਨ ਪਾਇਆ। ਜੋ ਆਤਮ ਰਾਮ ਹੈ ਉਸ ਨੂੰ ਦਿਸ ਪਿਆ ਹੈ। ਆਤਮ ਰਾਮ ਤਿਸ ਨਜ਼ਰੀ ਆਇਆ, ਜਿਹੜੇ ਰਾਮਦਾਸ ਰਾਮ ਦੇ ਦਾਸ ਹੈ, ਆਤਮ ਰਾਮ ਪਰਮੇਸ਼ਰ ਹੈ ਜਿਹੜਾ ਉਹ ਦਿਸ ਪਿਆ। ਦਾਸ ਦਸੰਤਣ ਭਾਏ ਤਿਨ ਪਾਇਆ। ਪੁੱਤਰ ਕਹਿੰਦੇ ਦਾਸਾਂ ਦੇ ਜਿਹੜੇ ਦਾਸ ਬਣਨ ਵਾਲੇ ਹਨ।
ਭਾਏ ਤੇ ਨਿਭਾਇਆ, ਉਹਨਾਂ ਨੇ ਪ੍ਰੇਮ ਨਾਲ ਪ੍ਰਾਪਤ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ। ਕਹਿੰਦਾ ਮਹਾਰਾਜ ਕਹਿੰਦੇ ਸਦਾ ਨਿਕਟ ਨਿਕਟ ਕਰ ਹਰ ਜਾਨ। ਕਹਿੰਦਾ ਉਹ ਜਿਹੜੇ ਗੁਰੂ ਦੇ ਦਾਸ ਹੈ, ਰਾਮ ਦੇ ਦਾਸ ਹੈ, ਸਦੀਵ ਹਰੀ ਨੂੰ ਨੇੜੇ ਤੋਂ ਨੇੜੇ ਜਾਣਦਾ ਹੈ। ਤੇ ਜੋ ਰਾਮ ਦਾ ਦਾਸ ਹੈ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਪਣੇ ਦਾਸ ਕੋ ਆਪ ਕਿਰਪਾ ਕਰੈ, ਤੇ ਦਾਸ ਕੋ ਸਭ ਸੋਝੀ ਪਰੈ। ਤੇ ਪਰਮੇਸ਼ਰ ਆਪਣੇ ਦਾਸਾਂ ਤੇ ਆਪ ਕਿਰਪਾ ਕਰਦਾ ਹੈ ਤੇ ਤਦ ਉਸ ਦਾਸ ਨੂੰ ਸੋਝੀ ਪੈ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਪ ਪਰਮੇਸ਼ਰ ਕਿਰਪਾ ਕਰਦਾ ਹੈ ਤੇ ਇਹਨੂੰ ਸਾਰੇ ਤਰ੍ਹਾਂ ਦੇ ਦਾਸ ਨੂੰ ਸੋਝੀ ਪੈ ਜਾਂਦੀ ਹੈ। ਸਾਗਲ ਸੰਗ ਆਤਮ ਉਦਾਸ, ਸਾਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮ ਦਾਸ। ਕਹਿੰਦੇ ਉਹ ਸਾਰਿਆਂ ਦੇ ਸੰਗ ਵਿੱਚ ਗ੍ਰਹਿਸਥ ਦੇ ਵਿੱਚ ਵਸਦਾ ਹੋਇਆ ਆਪਣੇ ਮਨ ਨੂੰ ਉਪਰਾਮ ਰੱਖਦਾ ਹੈ। ਉਪਰਾਮ ਦਾ ਮਤਲਬ ਪਰਮੇਸ਼ਰ ਨਾਲ ਜੁੜੇ ਰਹਿਣਾ ਹੈ। ਸਗਲ ਸੰਗ ਆਤਮ ਉਦਾਸ, ਤੇ ਆਪਣੇ ਮਨ ਨੂੰ ਸਾਰਿਆਂ ਦੇ ਵਿੱਚ ਗ੍ਰਹਿ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵਿਚਰਦਾ ਹੋਇਆ ਦੁਨੀਆਂ ਦੇ ਅੰਦਰ ਉਪਰਾਮ ਰੱਖਦਾ ਹੈ। ਉਹ ਰੀਤਿਆਂ ਦੇ ਉਹਨੇ ਕਿਸੇ ਮੋਹ ਵਿੱਚ ਵੀ ਨਹੀਂ ਫਸਦਾ ਹੈ। ਐਸੀ ਜੁਗਤ ਨਾਨਕ ਰਾਮਦਾਸ। ਹੇ ਨਾਨਕ, ਰਾਮ ਦੇ ਦਾਸ ਦੀ ਐਸੀ ਜੁਗਤ ਹੈ ਜੋ ਇਸ ਤਰ੍ਹਾਂ ਆਪਣਾ ਜੀਵਨ ਬਸਰ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਜਿਹੜਾ ਛੇਵਾਂ ਪਦਾ ਹੈ, ਅਸ਼ਟਪਦੀ ਨੌਵੀਂ ਹੈ, ਸੰਪੂਰਨਤਾਈ ਹੋਈ ਹੈ। ਤੇ ਸੱਤਵਾਂ ਪਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਪ੍ਰਭੂ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਕਹਿੰਦਾ ਜੋ ਪਰਮੇਸ਼ਰ ਦੀ ਆਗਿਆ ਨੂੰ ਆਪਣੇ ਮਨ ਵਿੱਚ ਪਿਆਰ ਕਰਦਾ ਹੈ, ਆਗਿਆ ਮੰਨਦਾ ਹੈ, ਪਿਆਰ ਕਰਦਾ ਹੈ ਪਰਮੇਸ਼ਰ ਨਾਲ, ਜੀਵਨ ਮੁਕਤ ਸੋ ਕਹਾਵੈ। ਕਹਿੰਦੇ ਜੀਵਨ ਮੁਕਤ ਉਹ ਉਹ ਹੈ, ਉਹਨੂੰ ਸੱਦਿਆ ਜਾ ਸਕਦਾ ਹੈ, ਉਹੀ ਜੀਵਨ ਮੁਕਤ ਹੈ। ਜੀਵਨ ਮੁਕਤ ਸੋ ਕਹਾਵੇ, ਉਹੀ ਜੀਵਨ ਮੁਕਤ ਕਹਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਕਹਿੰਦੇ ਜਿੰਨੀ ਖੁਸ਼ੀ ਹੁੰਦੀ ਆ ਉਹਨੂੰ ਤੇ ਹੀ ਗਮੀ ਹੈ। ਕਹਿੰਦੇ ਮਤਲਬ ਦੋਨੋਂ ਬਰਾਬਰ ਜਾਣਦਾ। ਤੈਸਾ ਤੈਸਾ ਹਰਖ ਤੈਸਾ ਉਸ ਸੋਗ, ਖੁਸ਼ੀ ਆ ਜਿਹੜੀ ਗਮੀ ਉਹਦੇ ਵਾਸਤੇ ਬਰਾਬਰ ਹਨ। ਸਦਾ ਆਨੰਦ ਤੈ ਨਹੀਂ ਵਿਯੋਗ, ਉਹ ਸਦਾ ਆਨੰਦ ਸਰੂਪ ਪਰਮੇਸ਼ਰ ਨਾਲ ਮਿਲਿਆ ਰਹਿੰਦਾ ਹੈ ਤੇ ਉਸ ਉਹਦੇ ਨਾਲੋਂ ਵਿਯੋਗ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹਦੀ ਜਿਹੜੀ ਬਿਰਤੀ ਹੈ, ਨਾਮ ਜਪ ਜਪ ਕੇ ਪਰਮੇਸ਼ਰ ਨਾਲ ਜੁੜ ਜੁੜ ਕੇ ਸਮ ਦ੍ਰਿਸ਼ਟੀ ਹੋ ਜਾਂਦੀ ਹੈ, ਸਮ ਦ੍ਰਿਸ਼ਟੀ ਤੇ ਬਿਰਤੀ ਹੋ ਜਾਂਦੀ ਹੈ। ਹੁਣ ਜੇ ਅੱਗੇ ਅੱਗੇ ਸਮਝਾ ਰਹੇ ਹਨ ਮਹਾਰਾਜ ਜੀ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਕਹਿੰਦਾ ਉਸਨੂੰ ਸੋਨਾ ਜਿਹੜਾ ਹੈ, ਜਿਹੋ ਜਿਹਾ ਸੋਨਾ ਉਸਨੂੰ ਹੈ ਤੇ ਜੇ ਉਸਨੂੰ ਮਿੱਟੀ ਹੈ। ਕਹਿਣ ਦਾ ਮਤਲਬ ਜਿਹੜੀ ਮਿੱਟੀ ਹੈ, ਸੋਨਾ ਹੈ, ਉਹਦੇ ਵਾਸਤੇ ਇੱਕ ਸਮ ਦ੍ਰਿਸ਼ਟੀ ਹੈ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਕਹਿੰਦਾ ਜੈਸਾ ਉਹਨੂੰ ਅੰਮ੍ਰਿਤ ਹੈ ਤੈਸੀ ਉਸਨੂੰ ਕੌੜੀ ਜੋ ਹੈ। ਕਹਿੰਦੇ ਮਹਾਰਾਜ ਜੀ ਕਹਿੰਦੇ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਤੈਸਾ ਅਭਿਮਾਨ, ਤੈਸਾ ਰੰਗ ਤੈਸਾ ਰਾਜਾਨ। ਜੇ ਕੋਈ ਆਦਰ ਵੀ ਕਰਦਾ ਹੈ ਤੇ ਨਿਰਾਦਰ ਵੀ ਕਰਦਾ, ਉਹਨੂੰ ਇੱਕੋ ਜਿਹੇ ਲੱਗਦੇ ਹਨ। ਤੈਸਾ ਰੰਗ ਤੈਸਾ ਰਾਜਾਨ, ਉਹਨੂੰ ਜਿਹੜਾ ਰਾਜਾ ਹੈ ਤੇ ਕੰਗਾਲ ਇੱਕੋ ਜਿਹਾ ਲੱਗਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਦ੍ਰਿਸ਼ਟੀ ਉਹਨਾਂ ਦੇ ਹੁੰਦੀ ਜਿਨ੍ਹਾਂ ਦੇ ਪ੍ਰਭੂ ਦੀ ਕਿਰਪਾ ਤੇ ਉਹਦੇ ਵਿੱਚ ਲੀਨ ਰਹਿੰਦੇ ਹਨ ਅਵਸਥਾ ਵਿੱਚ। ਇਹ ਅਵਸਥਾ ਉਹਨਾਂ ਦੀ ਹੈ ਕਿ ਸਮ ਭਾਵ ਨਾਲ ਉਹ ਵਰਤਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਕਹਿੰਦਾ ਪਰਮੇਸ਼ਰ ਜੋ ਕੁਝ ਉਸਨੂੰ ਉਹਦੇ ਉੱਤੇ ਵਰਤਾ ਵਰਤਾਵੇ ਵਰਤਾਏ, ਜੋ ਵਰਤਾਏ ਸਾਈ ਜੁਗਤ, ਉਸਨੂੰ ਠੀਕ ਸਮਝਦਾ ਹੈ। ਜੋ ਪਰਮੇਸ਼ਰ ਨੂੰ ਤੇ ਕੋਈ ਜੁਗਤੀ ਵਰਤਾਂਦਾ ਹੈ ਮਹਾਰਾਜ ਜੀ, ਉਹਨੂੰ ਕਹਿੰਦੇ ਉਹ ਠੀਕ ਸਮਝਦਾ ਹੈ। ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ, ਇਹ ਨਾਨਕ ਉਸ ਪੁਰਖ ਨੂੰ ਜੀਵ ਜੀਵਨ ਮੁਕਤ ਕਹਿਣਾ ਚਾਹੀਏ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਜੋ ਜੈਸਾ ਪ੍ਰਭੂ ਆਪਣਾ ਹੁਕਮ ਚਲਾਉਂਦਾ ਹੈ, ਉਹਦੇ ਵਿੱਚੋਂ ਖੁਸ਼ ਰਹਿੰਦਾ ਹੈ ਤੇ ਆਨੰਦ ਵਿੱਚ ਰਹਿੰਦਾ ਹੈ, ਉਹ ਸਮਰਿੱਧੀ ਹੋ ਜਾਂਦੀ ਹੈ। ਪਦਾ ਹੈ ਸੰਪੂਰਨ ਹੋਇਆ ਹੈ ਤੇ ਅੱਠਵਾਂ ਪਦਾ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਪਾਰ ਬ੍ਰਹਮ ਕੇ ਸਗਲੇ ਠਾਉ, ਜਿੰਨੇ ਵੀ ਆਪਾਂ ਸਥਾਨ ਦੇਖਦੇ ਹਾਂ ਨਾ, ਸਾਰੇ ਟਿਕਾਣੇ ਕਹਿ ਲਓ, ਸਥਾਨ ਕਹਿ ਲਓ, ਉਹ ਪਰਮੇਸ਼ਰ ਦੇ ਹਨ ਸਾਰੇ, ਕਿਉਂਕਿ ਪਰਮੇਸ਼ਰ ਹਾਜ਼ਰ ਨਾਜ਼ਰ, ਸਭ ਜਗ੍ਹਾ ਹਾਜ਼ਰ ਨਾਜ਼ਰ ਦਿਨ ਰਾਤ। ਪਾਰ ਬ੍ਰਹਮ ਕੇ ਸਗਲੇ ਠਾਉ, ਸਾਰੇ ਥਾਂ ਹੈ ਜਿੰਨੇ ਸਥਾਨ ਹੈ, ਟਿਕਾਣੇ ਹੈ, ਵਾਹਿਗੁਰੂ ਜੀ ਦੇ ਹਨ, ਪਰਮੇਸ਼ਰ ਦੇ। ਜਿਤ ਜਿਤ ਘਰ ਰਾਖੈ ਤੈਸਾ ਤਿਨ ਨਾਉ। ਜਿਸ ਟਿਕਾਣੇ ਵਿੱਚ ਜੀਵ ਨੂੰ ਰੱਖਦਾ ਹੈ, ਜਿਸ ਜਿਸ ਨੂੰ ਮਹਾਰਾਜ ਜੀ, ਉਹ ਜੇ ਉਹਦਾ ਨਾਮ ਪੈ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਇਹਦੇ ਵਿੱਚ ਪਾਰ ਬ੍ਰਹਮ ਕੇ ਸਗਲੇ ਠਾਉ, ਜੇ ਜਿਤ ਰਾਖੈ ਤੈਸਾ ਤਿਨ ਨਾਉ। ਆਪੇ ਕਰਨ ਕਰਾਵਨ ਜੋਗ, ਆਪ ਪ੍ਰਭੂ ਕਰਨੇ ਵਾਲਾ ਹੈ ਤੇ ਜੀਵ ਦੇ ਕੋਲੋਂ ਉਹ ਕਰਾਣੇ ਵਾਲਾ ਵੀ ਹੈ, ਉਹ ਸਮਰੱਥਾ ਵੀ ਹੈ ਮਹਾਰਾਜ ਜੀ ਦੇ ਕੋਲ। ਆਪੇ ਕਰਨ ਕਰਾਵਣ ਜੋਗ, ਪ੍ਰਭ ਭਾਵੈ ਸੋਈ ਫੁਨ ਹੋਗ। ਜੋ ਪਰਮੇਸ਼ਰ ਨੂੰ ਭਾਉਂਦਾ ਹੈ ਉਹ ਹੀ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਸਰੋ ਆਪ ਹੋਏ ਅਨੰਤ ਤਰੰਗ, ਲਖੇ ਨਾ ਜਾਏ ਪਰਬ੍ਰਹਮ ਕੇ ਰੰਗ। ਪਸਰੋ ਆਪ ਹੋਏ ਅਨੰਤ ਤਰੰਗ, ਆਪ ਵਾਹਿਗੁਰੂ ਜੀ ਅਨੰਤ ਲਹਿਰਾਂ ਦੇ ਰੂਪ ਵਿੱਚ ਹੋ ਕੇ ਪਸਰ ਰਿਹਾ ਹੈ। ਲਖੇ ਨਾ ਜਾਏ ਪਾਰਬ੍ਰਹਮ ਕੇ ਰੰਗ। ਪਾਰਬ੍ਰਹਮ ਪਰਮੇਸ਼ਰ ਹੈ, ਨਿਰਗੁਣ ਤੋਂ ਸਰਗੁਣ ਵਿੱਚ ਸਰੂਪ ਧਾਰਨ ਕਰ ਲੈਂਦਾ ਹੈ। ਉਹਦੇ ਜਿਹੜੇ ਰੰਗ ਹੈ ਲਖੇ ਨਹੀਂ ਜਾ ਸਕਦੇ, ਕਹੇ ਨਹੀਂ ਜਾ ਸਕਦੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਐ ਜੈਸੇ ਮਤ ਦੇ ਤੈਸਾ ਪ੍ਰਕਾਸ਼, ਪਾਰ ਬ੍ਰਹਮ ਕਰਤਾ ਅਵਿਨਾਸ਼। ਹਰੀ ਜਿਹੋ ਜਿਹੀ ਮੱਤ ਕਿਸੇ ਨੂੰ ਦਿੰਦੇ ਹਨ ਤਾਂ ਉਹ ਜਿਹਾ ਹੀ ਪ੍ਰਕਾਸ਼ ਹੈ, ਜਿਹੜਾ ਗਿਆਨ ਹੈ ਉਸ ਪ੍ਰਾਣੀ ਜਾਂ ਜੀਵ ਨੂੰ ਮਿਲ ਜਾਂਦਾ ਹੈ, ਮਿਲਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਾਰਬ੍ਰਹਮ ਕਰਤਾ ਅਬਿਨਾਸ। ਕਰਤਾ ਹੈ ਜਿਹੜਾ ਉਹ ਆਪ ਹੀ ਪਾਰਬ੍ਰਹਮ ਹੈ ਤੇ ਅਵਿਨਾਸੀ ਹੈ, ਉਹ ਸਦਾ ਰਹਿਣੇ ਵਾਲਾ। ਪਾਰਬ੍ਰਹਮ ਕਰਤਾ ਅਵਿਨਾਸ, ਕਰਤਾ ਮੈਂ ਬੇਟੀ ਪੈਦਾ ਕਰਨ ਵਾਲਾ ਹੈ, ਪਾਰਬ੍ਰਹਮ ਆਪ ਹੀ। ਜਿਹੜੀ ਸ੍ਰਿਸ਼ਟੀ ਹੈ ਸਾਰੀ, ਉਹ ਮਹਾਰਾਜ ਜੀ ਕਹਿੰਦੇ ਉਹਦੇ ਬਦਲਾਅ ਹੁੰਦਾ ਰਹਿੰਦਾ ਹੈ, ਉਹਨੇ ਮਿੱਥ ਜਾਣਾ ਹੈ, ਪਰ ਉਹ ਜਿਹੜਾ ਵਾਹਿਗੁਰੂ ਜੀ ਆਪ ਹੈ ਅਬਿਨਾਸ ਹੈ, ਨਾਸ ਤੋਂ ਰਹਿਤ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਦਾ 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 ਦਇਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਉਹ ਆਪਣੇ ਜੀਵਾਂ ਦੇ ਉੱਤੇ ਮਹਾਰਾਜ ਸਦਾ ਸਦਾ ਦਿਆਲੂ ਦਿਆਲੂ ਰਹਿੰਦਾ ਹੈ। ਤੇ ਇਸ ਤਰ੍ਹਾਂ ਜਿਹੜੇ ਜੀਵ ਹੈ ਉਹਨੂੰ ਸਿਮਰਦੇ ਹਨ ਤੇ ਨਿਹਾਲ ਹੁੰਦੇ ਰਹਿੰਦੇ ਹਨ। ਇਹ ਗੁਰੂ ਨਾਨਕ ਦੇਵ ਜੀ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਵੀ ਉਸ ਦਿਆਲੂ ਪਰਮ ਪਰਮੇਸ਼ਰ ਜੀ ਨੂੰ ਸਿਮਰਦੇ ਹਨ, ਉਹ ਨਿਹਾਲ ਹੋ ਜਾਂਦੇ ਹਨ। ਇਹ ਪੰਜ ਪੰਚਮ ਪਿਤਾ ਜੀ ਨੌਵਾਂ ਜੋ ਪਦਾ ਅਸ਼ਟਪਦੀ ਦਾ ਅੱਠਵਾਂ ਪਦਾ ਹੈ, ਨੌਵੀਂ ਅਸ਼ਟਪਦੀ ਦਾ, ਉਹਦੇ ਵਿੱਚ ਮਹਾਰਾਜ ਜੀ ਸੰਪੂਰਨਤਾ ਕੀਤੀ ਹੈ। ਸੋ ਇੱਥੇ ਹੁਣ ਕਥਾ ਨੂੰ ਮਹਾਰਾਜ ਦੀ ਕਿਰਪਾ ਨਾਲ ਵਿਰਾਮ ਦਿੰਦੇ ਹਾਂ। ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ, ਉਹਨਾਂ ਗਲਤੀਆਂ ਭੁੱਲਾਂ ਲਈ ਖਿਮਾ ਮੰਗਦੇ ਹਾਂ ਤੇ ਬੱਚਿਆਂ ਦਾ ਧੰਨਵਾਦ ਜੋ ਸਰਵਣ ਕਰਦੇ ਹਨ ਉਹਨਾਂ ਦਾ ਧੰਨਵਾਦ। ਤੇ ਬੇਨਤੀ ਹੈ ਕਿ ਇਸੇ ਤਰ੍ਹਾਂ ਸਾਨੂੰ ਜੀਵਾਂ ਨੂੰ ਆਪ ਜੀ ਕਿਰਪਾ ਕਰੋ, ਆਪਦੇ ਘਰ ਘਰ ਦੇ ਕੁੱਕਰ ਬਣ ਕੇ ਸੇਵਾਵਾਂ ਵਿੱਚ ਜੁੜੇ ਰਹੀਏ ਅਤੇ ਸਾਰਿਆਂ ਦਾ ਭਲਾ ਮੰਗਦੇ ਹਾਂ। ਸਾਰਿਆਂ ਤੇ ਕਿਰਪਾ ਕਰੋ, ਇਹ ਬੇਨਤੀਆਂ ਹਨ। ਹੁਣ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।